ਪ੍ਰਸ਼ਾਸਨਿਕ ਅਧਿਕਾਰੀਆਂ ਦੇ ਰਵੱਈਏ ਤੋਂ ਪਰੇਸ਼ਾਨ ਆਮ ਆਦਮੀ ਪਾਰਟੀ ਦੇ ਪ੍ਰਦੇਸ਼ ਸਕੱਤਰ ਅਤੇ ਪੰਜਾਬ ਐਗਰੀਕਲਚਰ ਵਿਭਾਗ ਦੇ ਡਾਇਰੈਕਟਰ ਸੁਖਰਾਜ ਸਿੰਘ ਗੋਰਾ ਫਿਰੋਜ਼ਪੁਰ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਧਰਨੇ ਤੇ ਬੈਠ ਗਏ ਹਨ। ਉਹਨਾਂ ਨੇ ਆਰੋਪ ਲਗਾਇਆ ਕਿ ਅਡਿਸ਼ਨਲ ਡਿਪਟੀ ਕਮਿਸ਼ਨਰ ਜਨਰਲ ਦੁਆਰਾ ਉਹਨਾਂ ਦੇ ਨਾਲ ਅਭੱਦਰ ਸ਼ਬਦਾਵਲੀ ਦਾ ਪ੍ਰਯੋਗ ਕੀਤਾ ਗਿਆ ਹੈ। ਸੁਖਰਾਜ ਸਿੰਘ ਗੋਰਾ ਨੇ ਕਿਹਾ ਕਿ ਉਹਨਾਂ ਵੱਲੋਂ ਤਿੰਨ ਵਾਰ ਪਰਚੀ ਭੇਜਣ ਦੇ ਬਾਵਜੂਦ ਅਡਿਸ਼ਨਲ ਡਿਪਟੀ ਕਮਿਸ਼ਨਰ ਵੱਲੋਂ ਉਹਨਾਂ ਨਾਲ ਮੁਲਾਕਾਤ ਨਹੀਂ ਕੀਤੀ ਗਈ। ਆਪ ਦੇ ਪ੍ਰਦੇਸ਼ ਸਕੱਤਰ ਨੇ ਕਿਹਾ ਕਿ ਜਦੋਂ ਤੱਕ ਸੰਬੰਧਿਤ ਅਧਿਕਾਰੀਆਂ ਦਾ ਤਬਾਦਲਾ ਨਹੀਂ ਕੀਤਾ ਜਾਂਦਾ, ਉਦੋਂ ਤੱਕ ਉਹ ਕੰਮ ਨਹੀਂ ਕਰਨਗੇ। ਉਹਨਾਂ ਦਾ ਆਰੋਪ ਹੈ ਕਿ ਅਧਿਕਾਰੀਆਂ ਦੇ ਰਵੱਈਏ ਤੋਂ ਆਮ ਲੋਕ ਵੀ ਪਰੇਸ਼ਾਨ ਹਨ।
ਮੈਂ ਡੀਸੀ ਮੈਡਮ ਦੇ ਨਹੀਂ ਧਰਨਾ ਦਿੱਤਾ, ਇਹ ਗਲਤ ਫਹਿਮੀ ਫੈਲਾਈ ਜਾ ਰਹੀ ਹੈ। ਕਾਰਨ ਇਹ ਹੈ, ਕੱਲ ਸਾਡੇ ਗਿੱਲ ਪਿੰਡ ਦੇ ਵਿੱਚ ਸਾਡੀ ਪਾਰਟੀ ਦੇ ਬੰਦਿਆਂ ਦੇ ਬੰਦੇ ਗਲ ਪਏ ਤੇ ਰਾਤ ਨੂੰ ਉੱਥੇ ਸੰਬੰਧਿਤ ਚੌਂਕੀ ਇੰਚਾਰਜ, ਸੰਬੰਧਿਤ ਐਸਐਚਓ ਸਾਹਿਬ ਪਹੁੰਚੇ ਤੇ ਉੱਥੇ ਉਹ ਬੰਦਿਆਂ ਦੇ ਲਾਇਸੈਂਸ ਪਿਛਲੇ 2 ਸਾਲ ਤੋਂ ਤਕਰੀਬਨ ਪਿਆ। ਉਹ ਬੰਦਾ ਪੁਲਿਸ ਮੁਲਾਜ਼ਮ ਵੀ ਹੈ ਤੇ ਉਹਨਾਂ ਨੇ ਗੱਲ ਕੀਤੀ ਵੀ ਸਾਡੇ ਯਾਰ ਲਾਇਸੈਂਸ ਪਏ ਆ ਸਾਡੇ ਬੰਦਿਆਂ ਦੇ, ਵੀ ਲਾਇਸੈਂਸ ਤੁਸੀਂ ਕਹਿ ਦਿਓ। ਅਸੀਂ ਐਮਐਲਏ ਸਾਹਿਬ ਨਾਲ ਗੱਲ ਕੀਤੀ, ਚਲੋ ਮੈਂ ਕਿਹਾ, ਕਹਿੰਦੇ ਸਵੇਰੇ ਮਿਲਿਓ। ਮੈਂ ਏਡੀਸੀ ਸਾਡੇ ਇੱਥੇ ਏਡੀਸੀ ਜਨਰਲ ਜਿਹੜੇ ਮੈਡਮ ਜੀ, ਉਹਨਾਂ ਦਾ ਨਾਂ ਹੈਗਾ
ਬੰਬ ਬੰਬ।
ਏਡੀਸੀ ਕੁਮੁਦ ਹੈ ਨਾ?
ਹਾਂਜੀ।
ਨਿਧੀ ਕੁਮੁਦ ਜੀ। ਉਹਨਾਂ ਨੂੰ ਮੈਂ ਮਤਲਬ ਕਿਹਾ ਜੀ ਇਦਾਂ ਕਰਕੇ ਸਾਡੇ, ਉਹਨਾਂ ਦਾ ਵਿਵਹਾਰ ਇਦਾਂ ਦਾ ਸੀ, ਤੁਸੀਂ ਯਕੀਨ ਕਰੋ, ਮੈਂ ਪੰਜਾਬ ਸਰਕਾਰ ਦੇ ਵਿੱਚ ਡਾਇਰੈਕਟਰ ਹਾਂ, ਪੰਜਾਬ ਸਰਕਾਰ ਸੂਬਾ ਸਕੱਤਰ ਹਾਂ ਮੈਂ ਆਮ ਆਦਮੀ ਪਾਰਟੀ ਦਾ, ਤੇ ਮੈਂ ਜ਼ਿਲ੍ਹਾ ਪ੍ਰੀਸ਼ਦ ਦਾ ਇਲੈਕਸ਼ਨ ਆਪਣੀ ਪਾਰਟੀ ਦੇ ਆਪਦੇ ਮੁੱਖ ਮੰਤਰੀ ਸਾਹਿਬ ਦੇ ਕਹਿਣ ਤੇ ਜਾ ਕੇ ਇਲੈਕਸ਼ਨ ਲੜਿਆ। ਮੈਂ ਤਾਂ ਐਮਐਲਏ ਦੀ ਤੁਹਾਨੂੰ ਪਤਾ ਸਿਟੀ ਤੋਂ ਤਿਆਰੀ ਕਰਦਾ ਸੀ, ਮੈਨੂੰ ਕਿਹਾ ਪਾਰਟੀ ਨੇ, ਮੈਂ ਲੜਿਆ ਜੀ। ਆਪਦੇ ਭਰਾ ਰਜਨੀਸ਼ ਦਈਏ ਦੇ ਕਹਿਣ ਤੇ ਮੈਂ ਇਲੈਕਸ਼ਨ ਲੜਿਆ, ਪਰ ਉਹਨਾਂ ਦਾ ਮੇਰੇ ਨਾਲ ਇਦਾਂ ਦਾ ਵਿਵਹਾਰ ਸੀ, not good, ਮੈਂ ਦੱਸ ਨਹੀਂ ਸਕਦਾ। ਉਹਨਾਂ ਦਾ ਗੱਲ ਕਰਨ ਦਾ ਤਰੀਕਾ ਏਡਾ ਘਟੀਆ ਕਿਸਮ ਦਾ ਸੀ।
ਕੀ ਗੱਲ ਕੀ ਹੋਈ?
ਮੈਂ ਹੱਥ ਜੋੜ ਕੇ ਆ ਗਿਆ, ਮੈਂ ਕਿਹਾ ਜੀ ਇੱਜ਼ਤਦਾਰ ਬੰਦਾ ਮੈਂ, ਇਹ ਮੈਂ ਐਬ ਜਿਹਾ ਨਹੀਂ ਹੈਗਾ ਬਈ ਗੱਲ ਸੁਣ ਕੇ ਤੇ ਮੈਂ ਤੁਹਾਡੇ ਬੈਠਾ ਰਹੂੰਗਾ। ਮੈਂ ਬੇਸ਼ਰਮ ਆਦਮੀ ਨਹੀਂ ਹੈ, ਮੈਂ ਇੱਜ਼ਤਦਾਰ ਘਰ ਦਾ ਬੰਦਾ। ਮੈਂ ਕਿਸੇ ਮੈਂ ਉਸ ਤੋਂ ਬਾਅਦ ਮੈਂ ਐਮਐਲਏ ਸਾਹਿਬ ਨਾਲ ਗੱਲ ਕੀਤੀ, ਉੱਪਰ ਗੱਲ ਕੀਤੀ।
ਕੀ ਮੰਗ ਕਰਦੇ ਤੁਸੀਂ ਭਾਈ? ਕੀ ਕਿਹਾ ਕੀ ਉਹਨਾਂ ਨੇ ਤੁਹਾਨੂੰ?
ਮੈਂ ਉਹਨਾਂ ਨੂੰ ਕਿਹਾ ਜੀ, ਉਹ ਕਹਿੰਦੇ ਤੁਸੀਂ ਡੀਸੀ ਸਾਹਿਬ ਨੂੰ ਮਿਲੋ। ਮੈਂ ਲਿਖ ਕੇ ਭੇਜਿਆ ਡੀਸੀ ਸਾਹਿਬ ਨੂੰ ਵੀ ਮੈਂ ਸੂਬਾ ਸਕੱਤਰ ਹਾਂ, ਪੰਜਾਬ ਸਰਕਾਰ 'ਚ ਡਾਇਰੈਕਟਰ ਹਾਂ, ਜ਼ਿਲ੍ਹਾ ਪ੍ਰੀਸ਼ਦ ਦਾ ਇਲੈਕਸ਼ਨ ਲੜ ਚੁੱਕਿਆ, ਸਾਡੇ ਬੰਦਿਆਂ ਨਾਲ ਬੇਕਦਰੀ ਹੁੰਦੀ ਹੈ, ਮੈਡਮ ਦਾ ਵਿਵਹਾਰ ਅੱਛਾ ਨਹੀਂ। ਮੈਡਮ ਕਹਿੰਦੇ ਉਹਨਾਂ ਡੀਸੀ ਸਾਹਿਬ ਨੂੰ ਤਿੰਨ ਵਾਰੀ ਚਿੱਠੀ ਭੇਜੀ, ਮਿਲਦੇ ਨਹੀਂ। ਮੇਰੇ ਨਾਲ ਵੀਰ ਜੀ 20 ਬੰਦੇ, ਕਿੱਡੀ ਬੇਇੱਜ਼ਤੀ ਹੈ ਮੇਰੀ। ਮੈਂ ਤਾਂ ਹਲਕੇ ਦੇ ਵਿੱਚ ਨੀਂਹ ਪੱਥਰ ਰੱਖਦਾ ਫਿਰਦਾ, ਮੈਂ ਤਾਂ ਕੰਮ ਕਰਦਾ ਫਿਰਦਾ, ਮੈਂ ਲੋਕਾਂ ਦੀਆਂ ਸੜਕਾਂ ਬਣਾਉਂਦਾ ਫਿਰਦਾ, ਮੈਂ ਲੋਕਾਂ ਦੇ ਗਰਾਊਂਡ ਬਣਾਉਂਦਾ ਫਿਰਦਾ, ਮੈਂ ਆਪਦੇ ਜਿਹੜੇ ਵਰਕਰ ਰੁੱਸੇ ਉਹਨਾਂ ਨੂੰ ਬਾਹੋਂ ਫੜ ਫੜ ਕੇ ਗਲ ਨਾਲ ਲਾਉਂਦਾ ਫਿਰਦਾ, ਤੇ ਮੇਰੀ ਇੱਥੇ ਇੱਜ਼ਤ ਵੇਖੋ ਕੀ ਸੋਚਣਗੇ।
ਗੋਰੇ, ਤੁਹਾਨੂੰ ਮੈਮ ਨੇ ਕਿਹਾ ਕੀ? ਏਡੀਸੀ ਮੈਮ ਨੇ ਕੀ ਕਿਹਾ ਗਿਆ?
ਉਹਨਾਂ ਦਾ ਬੋਲਣ ਦਾ ਤਰੀਕਾ ਜਿਹੜਾ ਹੁਣ ਬਸ ਉਹਨਾਂ ਨੇ ਕਹਿ ਲਿਆ, ਮੈਂ ਨਹੀਂ ਕਹਿ ਸਕਦਾ। ਉਹਨਾਂ ਨੇ 26 ਜਨਵਰੀ ਤੇ ਮੇਰੇ ਕੋਲੇ ਬੈਠ ਕੇ ਮੇਰੇ ਐਮਐਲਏ ਬਾਬਤ, ਸਾਡੇ ਐਮਐਲਏ ਏਡੀਆਂ ਭੱਦੀਆਂ ਮੇਰੇ ਕੋਲੇ ਟਿੱਪਣੀਆਂ ਕੀਤੀਆਂ।
ਤੇ ਮੈਨੂੰ ਕਿਹਾ ਕਿਤੇ ਕੰਮ ਹੋਇਆ ਤਾਂ ਵੀਰ ਜੀ ਦੱਸਿਓ। ਤੇ ਮੈਂ ਤਾਂ ਉਹ ਆਸ ਲੈ ਕੇ ਗਿਆ ਸੀ, ਮੈਂ ਕਿਹਾ ਸ਼ਾਇਦ ਯਾਰ ਮੇਰਾ ਕੰਮ ਕਰਨਗੇ, ਹਨਾ। ਪਰ ਉਹ ਜਦੋਂ ਉੱਪਰੋਂ ਪਾਰਟੀ ਨੇ ਡੀਸੀ ਸਾਹਿਬ ਨੂੰ ਕਿਹਾ ਵੀ ਡੀਸੀ ਸਾਹਿਬ ਇਹਨਾਂ ਨੂੰ ਮਿਲੋ, ਡੀਸੀ ਸਾਹਿਬ ਤੇ ਕੋਈ ਅਸਰ ਨਹੀਂ, ਮੈਨੂੰ ਉੱਥੇ ਮਿਲਦੇ ਨਹੀਂ। ਤੇ ਫਿਰ ਮੈਂ ਉੱਥੇ ਹੀ ਬੈਠ ਗਿਆ। ਹੁਣ ਮੈਂ ਜਾਂ ਤਾਂ ਜਾ ਕੇ ਸ਼ਰਮ ਦਾ ਮਾਰਾ ਸੁਸਾਈਡ ਕਰ ਲੈਂਦਾ ਤੇ ਜਾਂ ਉੱਥੇ ਬਹਿ ਜਾਂਦਾ। ਮੈਂ ਬੰਦਾ ਜਾਂ ਦੋ ਹੀ ਗੱਲਾਂ ਮੇਰੀਆਂ।
ਕਿੱਥੇ ਬੈਠੇ, ਕਿੱਥੇ ਸੀ ਫਿਰ?
ਮੈਂ ਡੀਸੀ ਦਫ਼ਤਰ ਦੇ ਬਾਹਰ ਜਿੱਥੇ ਉਹਨਾਂ ਦਾ ਗੇਟ ਆ, ਮੈਂ ਉੱਥੇ ਬੈਠ ਗਿਆ। ਮੈਂ ਕਿਹਾ ਚਲੋ ਜੀ, ਜਦੋਂ ਵੀ ਮੈਡਮ ਬਾਹਰ ਨਿਕਲਣਗੇ ਉਦੋਂ ਮਿਲ ਲਾਂਗੇ।
ਕਿਉਂ?
ਤੁਸੀਂ ਇੱਕ ਉੱਥੇ ਬੈਠੇ ਵੀ ਕਿਹਾ ਕਿ ਸਾਰੇ ਐਮਐਲਏ ਦੀ ਵੀ ਇਹੀ ਪੋਜੀਸ਼ਨ ਹੈ ਕਿ ਕੋਈ ਅਫਸਰ ਗੱਲ ਨਹੀਂ ਸੁਣਦੇ, ਬਹੁਤ ਬੁਰਾ ਹਾਲ ਹੈ। ਕੀ ਕਹਿਣਾ ਚਾਹੁੰਦੇ ਹੋ ਤੁਸੀਂ ਸਰਕਾਰ ਦੇ ਵਿੱਚ?
ਬਾਈ ਜੀ, ਸਾਡੇ ਕੋਲੇ ਲੋਕ ਸ਼ਿਕਾਇਤਾਂ ਆਉਂਦੇ, ਟੀਚਰ ਸਾਡੇ ਕੋਲੇ ਆਉਂਦੇ, ਪਿੰਡਾਂ ਦੇ ਸਰਪੰਚ ਆਉਂਦੇ ਆ। ਨਿਧੀ ਮੈਡਮ ਦਾ ਜਿੱਦਣ ਮੈਂ ਗੱਲਾਂ ਸੁਣੀਆਂ ਸੀ, ਮੈਨੂੰ ਮੇਰੇ ਮਨ ਨੂੰ ਲੱਗਿਆ ਵੀ ਸ਼ਾਇਦ ਸਾਡੇ ਐਮਐਲਏ ਚ ਨਾ ਵਿਚਾਰਿਆਂ ਚ ਕਸੂਰ ਹੋਵੇ, ਪਰ ਅੱਜ ਮੈਂ ਵੇਖ ਲਿਆ ਐਮਐਲਏ ਦਾ ਸਾਡੇ ਦੇਵਤੇ ਆ ਵਿਚਾਰੇ, ਪਰ ਉਹਨਾਂ ਨਾਲ ਵਿਵਹਾਰ ਇਦਾਂ ਦਾ ਹੋ ਰਿਹਾ। ਮੈਂ ਤਾਂ ਕਹਿਤਾ ਜੀ ਮੈਂ ਘਰੇ ਚੱਲਿਆ, ਮੈਂ ਘਰੇ ਬਹਿ ਗਿਆ, ਮਰਦੇ ਦਮ ਤੱਕ ਭਗਵੰਤ ਮਾਨ ਨਾਲ ਰਹੂੰਗਾ, ਪਰ ਉਦਣ ਤੁਰੂੰਗਾ ਜਿੱਦਣ ਇੱਥੋਂ ਨਿਧੀ ਕਬੁੱਧ ਦੀ ਬਦਲੀ ਕਰਕੇ ਟਰਾਂਸਪੋਰਟ ਜਿਹੜਾ
ਬਸ।
ਕਰਕੇ ਇਹਨਾਂ ਨੂੰ ਟਰਾਂਸਫਰ ਕਰਕੇ ਇਹਨਾਂ ਨੂੰ ਇੱਥੋਂ ਪਾਸੇ ਨਹੀਂ ਭੇਜਦੇ, ਉਦੋਂ ਤੁਰੂੰਗਾ, ਨਹੀਂ ਮੈਂ ਘਰੇ ਬੈਠਾ।
ਤੇ ਏਡੀਸੀ ਲਗਾਤਾਰ ਦੂਸਰੀ ਵਾਰੀ ਉਹਨਾਂ ਨੂੰ ਇੱਥੇ ਲਗਾਇਆ ਗਿਆ, ਉਹਨਾਂ ਨੂੰ ਜ਼ਿਲ੍ਹੇ ਚੋਂ ਹਟਾਇਆ ਹੀ ਨਹੀਂ ਜਾਂਦਾ। ਪਹਿਲੇ ਇੱਥੇ ਏਡੀਸੀ ਡਿਵੈਲਪਮੈਂਟ ਲਗਾਤਾ, ਫਿਰ ਦੁਬਾਰਾ ਹੁਣ ਏਡੀਸੀ ਜਨਰਲ ਲਗਾਤਾ ਜੀ।
ਬਾਈ ਜੀ, ਮੈਂ ਮੀਡੀਆ ਤੇ ਕੁਛ ਨਹੀਂ ਕਹਿਣਾ, ਮੈਂ ਆਪਦੇ ਮੁੱਖ ਮੰਤਰੀ ਨੂੰ ਦੱਸੂਗਾ ਫਿਰੋਜ਼ਪੁਰ 'ਚ ਕੀ ਚੱਲ ਰਿਹਾ। ਆਮ ਆਦਮੀ ਪਾਰਟੀ ਦੇ ਬੰਦਿਆਂ ਦੀਆਂ ਬੇਇੱਜ਼ਤੀਆਂ ਕੀਤੀਆਂ ਜਾ ਰਹੀਆਂ ਤੇ ਦੂਜੇ ਬੰਦਿਆਂ ਨੂੰ ਚਾਵਾਂ ਬਿਸਕੁਟ ਖਵਾਏ ਜਾ ਰਹੇ ਆ। ਪਰ ਹੁਣ ਮੈਂ ਆ ਇੱਥੇ, ਇਹ ਝੱਲੂੰਗਾ ਨਹੀਂ ਮੈਂ। ਦੂਸਰੀਆਂ ਪਾਰਟੀਆਂ ਵਾਲੇ ਵਹਿਮ 'ਚ ਫਿਰਦੇ ਆ ਨਾ, ਦੁਬਾਰਾ ਫੇਰ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਆ ਰਹੀ ਹੈ ਕਿ ਸਾਰਿਆਂ ਦੇ ਵਹਿਮ ਕੱਢਣੇ ਆ, ਜਿਹੜੇ ਸਾਡੇ ਬੰਦਿਆਂ ਨੂੰ ਨਾਲੇ ਤਾਂ ਕੰਮ ਕਰਾਉਂਦੇ ਆ, ਨਾਲੇ ਸਾਡੇ ਬੰਦਿਆਂ ਨੂੰ ਬੇਇੱਜ਼ਤ ਕਰਦੇ ਆ। ਹੁਣ ਉਹਨਾਂ ਦਾ ਭਰਾ ਖੜਾ ਸਰਦਾਰ ਭਗਵੰਤ ਸਿੰਘ ਦੇ ਮਾਨ ਦੇ ਨਾਲ ਰਲ ਕੇ ਮੈਂ ਘਰ ਘਰ ਪੇਪਰ ਵੰਡਿਆ। ਮੈਂ ਜਦੋਂ ਦੀ ਪਾਰਟੀ ਬਣੀ ਉਦੋਂ ਦਾ ਤੁਰਿਆ ਮੈਂ। ਉਹਨਾਂ ਨੂੰ ਵੀ ਪਤਾ ਵੀ ਜੇ ਅੜ ਗਿਆ ਤੇ ਫਿਰ ਪਛਾਣ ਨਹੀਂ ਹੁੰਦਾ, ਭਾਵੇਂ ਸਿਰ ਵੱਢਿਆ ਜਾਵੇ।
ਇੱਕ ਡਿਪਟੀ ਕਮਿਸ਼ਨਰ ਵੀ ਲੋਕਾਂ ਨੂੰ ਬਹੁਤ ਘੱਟ ਮਿਲਦੇ ਨੇ, ਮਿਲਦੇ ਨਹੀਂ।
ਮਿਲਦੇ ਨਹੀਂ। ਡਿਪਟੀ ਐਮਐਲਏ ਸਾਹਿਬ ਆਏ, ਐਮਐਲਏ ਸਾਹਿਬ ਦੇ ਕੋਲੇ ਡਿਪਟੀ ਕਮਿਸ਼ਨਰ ਦਾ ਵੀ ਇਹੋ ਜਿਹਾ ਵਿਵਹਾਰ ਸੀ। ਐਮਐਲਏ ਸਾਹਿਬ ਉੱਥੇ ਬੈਠੇ, ਉਹ ਐਮਐਲਏ ਸਾਹਿਬ ਨੂੰ ਤਾਂ ਬੋਲਣ ਨਹੀਂ ਦਿੱਤਾ। ਮੈਂ ਜਦੋਂ ਵਿੱਚ ਬੋਲਦਾ ਸੀ, ਮੈਨੂੰ ਕਹਿੰਦੇ ਤੁਸੀਂ ਨਹੀਂ ਵਿੱਚ ਬੋਲਣਾ, ਤੁਹਾਡੇ ਨਾਲ ਮੇਰੀ ਗੱਲ ਨਹੀਂ। ਮੇਰੇ ਨਾਲ ਹੀ ਗੱਲ ਆ, ਮੈਂ ਹੀ ਬਾਹਰ ਬੈਠਾ, ਉੱਪਰੋਂ ਤੁਹਾਨੂੰ ਫੋਨ ਆਇਆ ਤੇ ਐਮਐਲਏ ਸਾਹਿਬ ਦਾ ਫੋਨ ਆ, ਮੈਨੂੰ ਹੀ ਤਾਂ ਮਿਲਣਾ ਤੇ ਹੋਰ ਗੱਲ ਕਿਹਦੇ ਨਾਲ ਕਰਨੀ?
ਉਧਰ ਆਮ ਆਦਮੀ ਪਾਰਟੀ ਦੇ ਫਿਰੋਜ਼ਪੁਰ ਦਿਹਾਤੀ ਦੇ ਵਿਧਾਇਕ ਰਜਨੀਸ਼ ਦਹੀਆ ਡਿਪਟੀ ਕਮਿਸ਼ਨਰ ਦਫ਼ਤਰ ਪਹੁੰਚੇ। ਵਿਧਾਇਕ ਰਜਨੀਸ਼ ਦਹੀਆ ਨੇ ਕਿਹਾ ਕਿ ਇਹ ਮੁੱਦਾ ਸਿਰਫ ਇੱਕ ਸੰਚਾਰ ਪਾੜਾ ਸੀ, ਜਿਸ ਨੂੰ ਆਪਸੀ ਵਿਚਾਰ ਵਟਾਂਦਰੇ ਨਾਲ ਹੱਲ ਕੀਤਾ ਗਿਆ।
ਜੀ, ਪਹਿਲੇ ਤਾਂ ਮੈਂ ਇਹ ਗੱਲ ਕਲੀਅਰ ਕਰਦਾ ਕਿ ਮਿਸਬਿਹੇਵ ਵਰਗੀ ਕੋਈ ਗੱਲ ਨਹੀਂ ਸੀਗੀ। The gentleman had met me around 15 days back. 15 ਦਿਨ ਪਹਿਲੇ ਮੇਰੇ ਦਫ਼ਤਰ ਆਏ ਸੀਗੇ।
ਤੇ ਮੈਨੂੰ ਇਹ ਕਹਿਣ ਕਿ ਜੀ ਤੁਸੀਂ ਮੇਰਾ ਅਸਲੇ ਬਣਾਉਣੇ ਹੈਗੇ ਨੇ। ਤੇ ਜਦੋਂ ਮੈਂ ਪੁੱਛਿਆ ਕਿ ਤੁਸੀਂ ਦੱਸ ਦਿਓ ਮੈਨੂੰ ਤੁਹਾਡਾ ਕਿਹੜਾ ਅਸਲਾ ਹੈਗਾ, ਤੇ ਕਹਿੰਦੇ ਜੀ ਲੋਕਾਂ ਦੇ ਬਣਾਉਣੇ ਹੈਗੇ, ਮੇਰੇ ਨਹੀਂ, ਤੇ ਮੇਰੇ ਚਾਰ ਪੰਜ ਅਸਲੇ ਮਹੀਨੇ ਦੇ ਅੰਦਰ ਬਣਾ ਦਿਆ ਕਰੋ। Then I guided ਹਿਮ ਕਿ ਅਸਲਾ ਐਕਟ ਐਵੇਂ ਨਹੀਂ ਚੱਲਦਾ ਹੈ, ਤੇ ਉਹਨਾਂ ਨੂੰ ਮੈਂ ਸਮਝਾਉਣ ਦੀ ਕੋਸ਼ਿਸ਼ ਕੀਤੀ। ਉਸ ਤੋਂ ਬਾਅਦ ਇਹ ਅੱਜ ਆਏ ਨੇ। ਮੈਨੂੰ 26 ਜਨਵਰੀ ਤੇ ਵੀ ਜ਼ਰੂਰ ਮੈਂ ਸਟੇਜ ਤੇ ਬੈਠੇ ਇਹਨਾਂ ਨੂੰ ਦੇਖਿਆ ਸੀਗਾ, ਤੇ ਇਹਨਾਂ ਨੇ ਉਦੋਂ ਬੇਨਤੀ ਕੀਤੀ ਸੀਗੀ ਕਿ ਮੈਡਮ, ਮੈਂ ਤੁਹਾਨੂੰ ਦਫ਼ਤਰ ਮਿਲੂੰਗਾ। ਮੈਂ ਕਿਹਾ ਜੀ ਸੀ ਬਿਲਕੁਲ, ਤੁਸੀਂ ਪਬਲਿਕ ਰਿਪਰੈਜ਼ੈਂਟੇਟਿਵ ਹੋ, ਤੁਸੀਂ ਆ ਸਕਦੇ ਹੋ ਕਦੀ। ਅੱਜ ਆਂਦੇ ਹੈ ਤੇ ਕਹਿੰਦੇ ਹੈ ਕਿ ਜੀ ਮੈਡਮ, ਅਸੀਂ ਅਸਲਾ ਬਣਾਉਣਾ ਹੈਗਾ। ਤੇ ਮੈਂ ਉਹਨਾਂ ਨੂੰ ਬੇਨਤੀ ਕੀਤੀ ਕਿ ਕੋਈ ਗੱਲ ਨਹੀਂ, ਤੁਹਾਡਾ ਮੈਂ ਨੋਟ ਕਰ ਲਿਆ ਹੈ, ਬਣਾ ਦਿਆਂਗੇ। ਤੇ ਕਹਿੰਦੇ ਹੈ ਕਿ ਫਾਈਲ ਹੁਣੇ ਲਿਆਓ, ਹੁਣੇ ਸਾਈਨ ਕਰਨੀ ਹੈ। ਤਾਂ ਵੀ ਮੈਨੂੰ ਉਹਨਾਂ ਨੂੰ ਦੱਸਣਾ ਪਿਆ ਕਿ ਅਸਲੇ ਦਾ ਪ੍ਰੋਸੈਸ ਨਹੀਂ ਹੈ, ਤੇ ਦੂਸਰਾ ਵਧੀਆ ਰਹਿੰਦਾ ਹੈ ਕਿ ਜੇ ਆਪਾਂ ਲੋਕਾਂ ਦੇ ਅਸਲੇ ਦੀ ਸਿਫਾਰਿਸ਼ ਆਪ ਨਾ ਕਰੀਏ, ਜੇ ਤੁਹਾਡਾ ਆਪਣਾ ਪਰਸਨਲ ਹੈ ਤਾਂ ਦੱਸੋ, ਥੋੜੀ ਵੇਟ ਕਰ ਲਓ। ਤੇ ਉਹਨਾਂ ਨੇ ਇਸੀ ਗੱਲ ਦਾ ਓਫੈਂਸ ਲਿਆ ਹੈਗਾ ਕਿ ਉਹਨਾਂ ਦਾ ਇਮੀਡੀਏਟਲੀ ਫਾਈਲ ਸਾਈਨ ਨਹੀਂ ਹੋ ਪਾਈ ਹੈ। ਤੇ ਐਂਡ ਮੈਂ ਇੱਥੇ ਕਲੈਰੀਫਾਈ ਕਰਦਾ, this is not the process. Immediate file sign ਕਦੀ ਕਿਸੇ ਦੀ ਨਹੀਂ ਹੁੰਦੀ ਹੈ, ਐਂਡ ਅਸਲਾ ਇੱਕ ਇੰਡੀਵਿਜੂਅਲ ਚੀਜ਼ ਹੈਗੀ ਹੈ ਜੋ ਆਰਮਸ ਐਕਟ ਦੇ ਤਹਿਤ ਕਵਰਡ ਹੈਗਾ, ਐਂਡ ਅਸੀਂ ਇਸ ਆਫਿਸ ਦੇ ਅੰਦਰ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਪੂਰੇ ਤਰੀਕੇ ਨਾਲ ਆਰਮਸ ਐਕਟ ਦੀ ਪਾਲਣਾ ਕਰਦੇ ਹੋਏ ਅਸਲਾ ਲੋਕਾਂ ਦਾ ਬਣਾਈਏ।
ਉਹਨਾਂ ਦਾ ਕਹਿਣਾ ਕਿ ਕਾਫੀ ਮਿਸਬਿਹੇਵ ਕੀਤਾ ਗਿਆ, ਵਲਗਰ ਲੈਂਗੁਏਜ ਵੀ।
ਜੀ ਕਹਿਣ ਨੂੰ ਤਾਂ ਅਸੀਂ I can not comment on that.
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਇਨਫੈਕਟ ਇਹਨਾਂ ਨੇ ਮਿਲਣਾ ਸੀਗਾ ਡੀ ਸਾਹਿਬ ਨੂੰ ਤੇ ਡੀ ਸਾਹਿਬ ਉਹਦੇ ਮੇਰੇ ਖਿਆਲ ਉਹਨਾਂ ਦੀ ਕੋਈ ਵੀਸੀ ਚੱਲ ਰਹੀ ਸੀ ਤੇ ਮੈਂ ਡੀ ਸਾਹਿਬ ਨੂੰ ਕਾਲ ਕੀਤਾ ਸੀਗਾ ਕਿ ਡੀ ਸਾਹਿਬ, ਇੱਕ ਸੁਖਰਾਜ ਗੋਰਾ ਸਾਡੇ ਹੈਗੇ ਨੇ ਪਾਰਟੀ ਦੇ ਆਗੂ, ਉਹਨਾਂ ਨੂੰ ਤੁਸੀਂ ਮਿਲ ਲਓ। ਤੇ ਡੀ ਸਾਹਿਬ ਨੇ ਮੈਨੂੰ ਕਿਹਾ ਕਿ ਮੇਰੀ ਵੀਸੀ ਚੱਲ ਰਹੀ ਹੈ ਜੀ, ਮੈਂ ਵੀਸੀ ਤੋਂ ਬਾਅਦ ਇਹਨਾਂ ਨੂੰ ਮੈਂ ਮਿਲ ਲੈਂਦੀ ਹਾਂ। ਤੇ ਮੈਂ ਕਿਹਾ ਚਲੋ ਠੀਕ ਹੈ। ਇਨਫੈਕਟ ਕੋਈ ਕਮਿਊਨੀਕੇਸ਼ਨ ਗੈਪ ਰਹਿ ਗਿਆ ਸੀਗਾ, ਉਹ ਧਰਨੇ ਵਾਲੀ ਕੋਈ ਇੱਦਾਂ ਦੀ ਗੱਲ ਨਹੀਂ।
ਪਰ ਉਹ ਜਿਹੜੀ ਵੀਡੀਓ ਵੀ ਸਾਡੇ ਕੋਲ ਸਾਹਮਣੇ ਆਈ ਹੈਗੀ ਹੈ।
ਪਰ ਉਹਦੇ 'ਚ ਸਾਫ਼ ਨਜ਼ਰ ਆਉਂਦੇ, ਕਹਿੰਦੇ ਵੀ ਸਾਡੇ ਐਮਐਲਏ ਨਾਲ ਵੀ ਐਵੇਂ ਤੇ ਆਮ ਆਦਮੀ ਪਾਰਟੀ ਦੇ ਜਿੰਨੇ ਵਰਕਰ ਹੈ ਉਹਨਾਂ ਨਾਲ ਵੀ ਐਵੇਂ ਪ੍ਰਸ਼ਾਸਨਿਕ ਅਧਿਕਾਰੀ ਵਿਵਹਾਰ ਕਰਦੇ।
ਉਹ ਨਹੀਂ ਨਹੀਂ, ਉਹ ਨਹੀਂ ਨਹੀਂ, ਉਹ ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਇਹ ਪ੍ਰਸ਼ਾਸਨ ਬਹੁਤ ਵਧੀਆ ਤਰੀਕੇ ਨਾਲ ਕੰਮ ਕਰ ਰਿਹਾ ਹੈਗਾ ਤੇ I am satisfied with the services of district administration as well as ਸਹੀ ਹੈ ਬਿਲਕੁਲ, ਇੱਦਾਂ ਦੀ ਕੋਈ ਗੱਲ ਨਹੀਂ।
ਹੁਣ ਵੀ ਬਾਹਰ ਖੜੇ ਹੋਏ ਸੀ, ਉਹਨਾਂ ਦਾ ਕਹਿਣਾ ਹੈਗਾ ਕਿ ਸਾਡੀ ਜਿਹੜੀ ਹੈ ਬਹੁਤ ਹੀ
ਭਾਵੁਕ ਵੀ ਹੋ ਰਹੇ ਆ ਉਹ। ਆਪਦਾ।
ਸਾਡੇ ਆਮ ਆਦਮੀ ਪਾਰਟੀ ਦੇ ਜਿਹੜੇ ਵਲੰਟੀਅਰਸ ਨੇ, ਉਹ ਜਜ਼ਬਾਤੀ ਨੇ, ਕਈ ਵਾਰੀ ਆ ਭਾਵਨਾਵਾਂ ਦੇ ਵਿੱਚ ਬਹਿ ਜਾਂਦੇ ਨੇ, ਕਿਉਂਕਿ ਇੱਕ ਪੜ੍ਹੀ ਲਿਖੀ ਗਵਰਨਮੈਂਟ ਹੈ, ਇੱਕ ਐਜੂਕੇਟਡ ਜਿਹੜੀ ਹੈਗੇ ਆ ਸਾਡੇ ਨੁਮਾਇੰਦੇ ਨੇ।
ਬੇਇੱਜ਼ਤੀ ਹੋਈ ਹੈ।
ਤੇ ਵੈਸੇ ਵੀ ਮਾਨਯੋਗ ਸੀਐਮ ਸਾਹਿਬ ਔਰ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਸਾਹਿਬ ਨੇ ਕਿਹਾ ਹੋਇਆ ਹੈ ਕਿ ਆਪਾਂ ਕੋਆਪਰੇਟ ਕਰਕੇ ਚੱਲਣਾ ਹੈਗਾ, ਸਾਡੀ ਪ੍ਰੈਸ਼ਰਾਈਜ਼ ਪੋਲਿਟਿਕਸ ਨਹੀਂ ਹੈਗੀ। ਅਫਸਰ ਕੰਮ ਕਰਦੇ ਨੇ, ਕਈ ਵਾਰੀ ਅਫਸਰ ਦੀ ਮਜਬੂਰੀ ਹੋ ਜਾਂਦੀ ਹੈ। ਹੁਣ ਕਿਉਂਕਿ ਇਲੈਕਸ਼ਨ ਈਅਰ ਹੈ, ਇਲੈਕਸ਼ਨ ਈਅਰਸ ਦੇ ਵਿੱਚ ਜਾ ਕੇ ਬਹੁਤ ਸਾਰੀਆਂ ਵੀਸੀਜ਼ ਹੁੰਦੀਆਂ ਨੇ ਤੇ ਅਸੀਂ ਇਸ ਗੱਲ ਨੂੰ ਸਮਝਦੇ ਹਾਂ, ਸਾਡੀ ਵੀ ਵੀਸੀਜ਼ ਹੁੰਦੀ ਹੈ। ਅਸੀਂ ਪਾਰਟੀ ਨੂੰ ਸੰਗਠਨ ਦੇ ਨਾਲ, ਸਰਕਾਰ ਦੇ ਨਾਲ, ਲੋਕਾਂ ਨਾਲ, ਸਾਡੇ ਆਪਣੇ ਫਿਰੋਜ਼ਪੁਰ ਕਨਸਟੀਚੁਐਂਸੀਜ਼ ਦੇ ਵਿੱਚ ਜਿਹੜੇ ਸੰਗਠਨ, ਉਹਦੇ ਨਾਲ ਡਿਸਕਸ਼ਨ ਚੱਲਦੀ ਰਹਿੰਦੀ ਹੈ। ਬਾਕੀ ਕਈ ਵਾਰੀ ਜਿਹੜੇ ਜਜ਼ਬਾਤੀ ਵਲੰਟੀਅਰਸ ਹੁੰਦੇ ਨੇ, ਉਹ ਜਜ਼ਬਾਤਾਂ ਦੇ ਵਿੱਚ ਬਹਿ ਜਾਂਦੇ ਨੇ, ਕੋਈ ਇੱਦਾਂ ਦੀ ਗੱਲ ਨਹੀਂ ਹੈ।
ਸਰ, ਗੋਰਾ ਜੀ ਨੇ ਕਿਹਾ ਕਿ ਮੈਨੂੰ ਇੰਨੀ ਭੱਦੀ ਸ਼ਬਦਾਵਲੀ ਬੋਲੀ ਹੈ ਕਿ ਮੈਂ ਦੱਸ ਨਹੀਂ ਸਕਦਾ।
ਜੇਕਰ ਕੋਈ ਭੱਦੀ ਸ਼ਬਦਾਵਲੀ ਬੋਲੀ ਹੈ ਤੇ ਫਿਰ ਮਾੜੀ ਗੱਲ ਹੈ, ਲੇਕਿਨ ਮੈਂ ਹੁਣ ਆਇਆ ਸੀਗਾ ਇੱਥੇ ਕਿਉਂਕਿ ਮੈਨੂੰ ਕੁਝ ਡੀ ਸਾਹਿਬ ਨਾਲ ਮੇਰੀ ਮੀਟਿੰਗ ਸੀਗੀ ਤੇ ਡੀ ਸਾਹਿਬ ਨਾਲ ਮੇਰੀ ਗੱਲ ਹੋਈ ਹੈ। ਮੈਂ ਉਹਨਾਂ ਨੂੰ ਕਿਹਾ ਵੀ ਜੇ ਕੋਈ ਕਿਸੇ ਦਾ ਕੋਈ ਗਿਲਾ ਸ਼ਿਕਵਾ ਹੈਗਾ ਤਾਂ ਉਹਨੂੰ ਦੂਰ ਕਰੋ। ਤੇ ਡੀ ਸਾਹਿਬ ਨੇ ਕਿਹਾ ਵੀ ਮੈਂ ਫਿਰ ਉਹਨਾਂ ਨੇ ਏਡੀਸੀ ਮੈਮ ਨੂੰ ਬੁਲਾਇਆ ਤੇ ਏਡੀਸੀ ਮੈਮ ਨਾਲ ਗੱਲਬਾਤ ਹੋਈ ਹੈ ਤੇ ਉਹ ਏਡੀਸੀ ਮੈਮ ਦੱਸ ਰਹੇ ਸੀਗੇ ਕਿ ਸਰ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ, ਅਸੀਂ ਡੀਲ ਕਰਦੇ। ਇਨਫੈਕਟ ਆਰਮ ਲਾਇਸੈਂਸ ਦਾ ਕੋਈ ਇਸ਼ੂ ਸੀਗਾ ਔਰ ਫਿਰੋਜ਼ਪੁਰ ਦੇ ਵਿੱਚ ਆਰਮ ਲਾਇਸੈਂਸ ਦੀਆਂ ਜਿਹੜੀਆਂ ਦਰਖਾਸਤਾਂ ਹੀ ਬਹੁਤ ਜ਼ਿਆਦਾ ਹੁੰਦੀਆਂ, 700-700, 800-800 ਦੀ ਐਪਲੀਕੇਸ਼ਨ ਆ ਰਹੀਆਂ। ਇੱਕ ਸਿੰਗਲ ਇੱਕ ਡੇ ਇਹਨਾਂ ਨੇ ਜਿਹੜਾ ਫਿਕਸ ਕੀਤਾ ਹੋਇਆ ਟਿਊਜ਼ਡੇ ਦਾ, ਉਹ ਜਦੋਂ ਟਿਊਜ਼ਡੇ ਆਉਂਦਾ ਤਾਂ ਲੋਕਾਂ ਨੂੰ ਇਹ ਹੁੰਦਾ ਵੀ ਯਾਰ ਕੱਲ੍ਹ ਹੈਗੇ, ਅਸੀਂ ਜਾ ਕੇ ਅੱਜ ਹੀ ਅਫਸਰ ਨੂੰ ਮਿਲੀਏ, ਤੇ ਫਿਰ ਉਹ ਥੋੜ੍ਹਾ ਕਰਾਊਡ ਜ਼ਿਆਦਾ। ਮੈਂ ਡੀਸੀ ਸਾਹਿਬ ਨੂੰ ਤੇ ਡੀਸੀ ਸਾਹਿਬ ਬੈਠੇ ਸੀ, ਮੈਂ ਉਹਨਾਂ ਨੂੰ ਕਿਹਾ ਵੀ ਇਹਨੂੰ ਇਸ ਤਰੀਕੇ ਨਾਲ ਤੁਸੀਂ ਅਰੇਂਜ ਕਰੋ ਕਿ ਲੋਕ ਵੀ ਨਾ ਖਰਾਬ ਹੋਣ ਔਰ ਲੋਕਾਂ ਦੇ ਮਗਰ ਆਉਣ ਵਾਲੇ ਜਿਹੜੇ ਪਾਰਟੀ ਦੇ ਨੁਮਾਇੰਦੇ ਨੇ, ਉਹ ਵੀ ਨਾ ਖਰਾਬ ਹੋਣ।
ਜੇ ਵਰਕਰਾਂ ਨਾਲ ਇਸ ਤਰ੍ਹਾਂ ਦਾ ਬਿਹੇਵ ਹੋਏਗਾ ਤੇ ਕੀ ਪਾਰਟੀ ਕਿੱਥੇ ਖੜੇਗੀ ਜੀ ਆਉਣ ਵਾਲੇ ਚੋਣ?
ਦੇਖੋ, ਮੈਂ ਇੱਕ ਗੱਲ ਕਲੀਅਰ ਕਰਦਾ, ਵਲੰਟੀਅਰ ਦੀ ਇੱਜ਼ਤ, ਪਾਰਟੀ ਵਰਕਰ ਦੀ ਇੱਜ਼ਤ ਸਾਡੇ ਲਈ ਸਭ ਤੋਂ ਮੇਨ ਹੈ, ਪਹਿਲ ਹੈ ਔਰ ਪ੍ਰਾਇੋਰਟੀ ਬੇਸ ਹੈ, ਕਿਉਂਕਿ ਵਰਕਰਾਂ ਕਰਕੇ ਹੀ ਅਸੀਂ ਖੜੇ ਹਾਂ। ਜੇ ਵਰਕਰ ਨਹੀਂ, ਜੇ ਵਰਕਰ ਡੀਮੋਰਲਾਈਜ਼ ਹੋਏਗਾ ਤਾਂ ਫਿਰ ਸਾਡਾ ਹੌਸਲਾ ਵੀ ਨਹੀਂ ਬਣੇਗਾ। ਅਸੀਂ ਹਰ ਇੱਕ ਸਿੰਗਲ ਵਰਕਰ ਦੇ ਨਾਲ ਖੜੇ ਹਾਂ, ਚਾਹੇ ਉਹ ਪਾਰਟੀ ਦੇ ਵਿੱਚ 2012-13 ਤੋਂ ਜੁੜਿਆ ਹੋਵੇ, ਚਾਹੇ ਉਹ ਪਾਰਟੀ ਦੇ ਵਿੱਚ ਕੱਲ੍ਹ ਜੁੜਿਆ ਹੋਵੇ, ਅਸੀਂ ਹਰ ਇੱਕ ਵਰਕਰ ਦੇ ਨਾਲ ਖੜੇ ਹਾਂ। ਵਰਕਰ ਦੀ ਇੱਜ਼ਤ ਸਭ ਤੋਂ ਪਹਿਲਾਂ।
ਉਹਨਾਂ ਦਾ ਕਹਿਣਾ ਕਿ ਸੀਐਮ ਸਾਹਿਬ ਕੋਲ ਵੀ ਇਹ ਮੁੱਦਾ ਚੁੱਕਣਗੇ, ਕਿਉਂਕਿ ਉਹ ਇੱਕ ਡਾਇਰੈਕਟਰ ਦੇ ਪੋਸਟ ਤੇ ਹੈਗੇ ਨੇ ਔਰ ਇੱਕ ਉਹਨਾਂ ਨਾਲ ਅਗਰ ਇੱਦਾਂ ਦਾ ਬਿਹੇਵ ਹੈ ਤਾਂ।
ਦੇਖੋ, ਕੁਛ ਮੈਂ ਪਹਿਲਾਂ ਤੁਹਾਨੂੰ ਅਰਜ਼ ਕੀਤੀ ਹੈ, ਮੈਂ ਤੁਹਾਨੂੰ ਵੀ ਪਹਿਲਾਂ ਦੱਸਿਆ ਕਿ ਕਈ ਵਾਰੀ ਕੁਛ ਕਮਿਊਨੀਕੇਸ਼ਨ ਗੈਪਸ ਹੋ ਜਾਂਦੇ ਨੇ। ਗੱਲ ਕੁਛ ਹੋਰ ਹੁੰਦੀ ਹੈ, ਗੱਲ ਬਣ ਕੁਛ ਹੋਰ ਜਾਂਦੀ ਹੈ, ਗੱਲ ਨਿਕਲੀ ਕੁਛ ਹੋਰ ਹੁੰਦੀ ਹੈ, ਗੱਲ ਦੱਸੀ ਕੁਛ ਹੋਰ ਜਾਂਦੀ ਹੈ। ਬਾਕੀ ਜਜ਼ਬਾਤ ਜਿਹੜੇ ਹੁੰਦੇ ਨੇ, ਜਜ਼ਬਾਤ ਕਈ ਵਾਰੀ ਬੰਦੇ ਨੂੰ ਬਹੁਤ ਜ਼ਿਆਦਾ, ਕੀ ਕਹਿੰਦੇ ਨੇ ਕਿ ਉਹਨੂੰ ਭਾਵੁਕ ਕਰ ਦਿੰਦੇ ਨੇ। ਗੋਰਾ ਸਾਡਾ ਛੋਟਾ ਵੀਰ ਹੈ ਔਰ ਮੈਂ ਜਿਹੜਾ ਹੈਗਾ, ਗੋਰਾ ਅੱਜ ਕੱਲ੍ਹ ਮੇਰੇ ਨਾਲ ਚੱਲਦੇ ਨੇ, ਅਸੀਂ ਕੰਮ ਕਰ ਰਹੇ ਹਾਂ ਬਹੁਤ ਵਧੀਆ ਤਰੀਕੇ ਨਾਲ। ਕੁਛ ਠੀਕ ਹੈ, ਤਾਲਮੇਲ ਦੀ ਘਾਟ ਹੁੰਦੀ ਹੈ, ਉਹ ਤਾਲਮੇਲ ਦਾ ਜੋ ਵੀ ਕਮਿਊਨੀਕੇਸ਼ਨ ਗੈਪ ਜਿਹੜਾ ਕੋਈ ਰਹਿ ਗਿਆ, ਉਹ ਅਸੀਂ ਪੂਰਾ ਕਰਾਂਗੇ। ਵੈਸੇ ਆਲ ਗੁੱਡ ਹੈ।
ਮਾਮਲੇ 'ਚ ਜਾਂਚ ਹੋਣੀ ਚਾਹੀਦੀ ਹੈ ਕਿ ਕਿਉਂਕਿ ਕਾਫੀ ਗੰਭੀਰ ਆਰੋਪ ਲਗਾ ਰਹੇ ਨੇ। ਉਹ ਕਹਿੰਦੇ ਜੇ ਸਾਡੀ ਨਹੀਂ ਸੁਣੀ ਜਾਂਦੀ।
ਸਰ, ਜਾਂਚ ਤਾਂ ਤਾਂ ਕਰਾਵਾਂਗੇ ਨਾ ਜੇ ਕੋਈ ਮਾਮਲਾ ਹੋਵੇਗਾ। ਸਰ,
ਸਰ, ਉਹਨਾਂ ਨੇ ਕਿਹਾ ਮੈਂ ਉਦੋਂ ਤੱਕ ਘਰੋਂ ਬਾਹਰ ਨਹੀਂ ਆਣਾ ਜਦੋਂ ਤੱਕ ਇਹਨਾਂ ਦੀ ਬਦਲੀ ਨਹੀਂ ਹੁੰਦੀ ਏਡੀਸੀ ਸਾਹਿਬ।
ਦੇਖੋ, ਬਦਲੀ ਕੋਈ ਹੱਲ ਨਹੀਂ ਹੁੰਦਾ।
ਅਫਸਰ ਜਿਹੜਾ ਹੈਗਾ ਉਹ ਇੱਥੇ ਨਹੀਂ ਕੰਮ ਕਰੇਗਾ, ਕਿਤੇ ਹੋਰ ਕੰਮ ਕਰ ਦੇਗਾ। ਬਦਲੀ ਨਹੀਂ, ਅਸੀਂ ਬਦਲੀ ਦੇ ਹੱਕ ਦੇ ਵਿੱਚ ਨਹੀਂ ਹੈ। ਅਸੀਂ ਇਸ ਹੱਕ ਦੇ ਵਿੱਚ ਹੈ ਕਿ ਜਿਹੜੇ ਲੋਕ ਆਉਂਦੇ ਨੇ ਉਹਨਾਂ ਦੇ ਕੰਮ ਹੁੰਦੇ ਰਹਿਣ, ਜਿਹੜੀ ਪਬਲਿਕ ਡੀਲਿੰਗ ਹੈ ਉਹ ਵਧੀਆ ਤਰੀਕੇ ਨਾਲ ਚੱਲਦੀ ਰਹੇ। ਪਬਲਿਕ ਡੀਲਿੰਗ ਨੂੰ ਦਰੁਸਤ ਕਰਨਾ ਸਾਡੀ ਜ਼ਿੰਮੇਵਾਰੀ ਹੈ ਔਰ ਉਹ ਮੈਂ ਡੀ ਸਾਹਿਬ ਨਾਲ ਤੇ ਏਡੀ ਸਾਹਿਬ ਨੂੰ ਕਿਹਾ ਕਿ ਜਿਹੜੀ ਪਬਲਿਕ ਡੀਲਿੰਗ ਹੈ ਉਹਨੂੰ ਸਟਰੋਂਗ ਕਰੋ। ਅਸੀਂ ਲੋਕਾਂ ਕਰਕੇ, ਲੋਕਾਂ ਦੇ ਜਿਹੜੇ ਕੰਮ ਨੇ ਉਹ ਐਜ਼ ਅਰਲੀ ਐਜ਼ ਪੋਸੀਬਲ, ਜਿੰਨਾ ਜਲਦੀ ਹੋ ਸਕਦਾ ਉਹ ਕਰਕੇ।